ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Cooking Punjabi Style ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕੜੀ ਪਕੌੜਿਆਂ ਵਾਲੀ। ਇਹਦੇ ਲਈ ਅਸੀਂ ਇਹ ਲੱਸੀ ਲਈ ਹੈ ਔਰ ਇਹ ਵੇਸਣ ਲਿਆ ਹੈ। ਇਹਦੇ ਵਿੱਚ ਪਾਵਾਂਗੇ ਵੇਸਣ ਔਰ ਨਮਕ ਪਾਵਾਂਗੇ, ਹਲਦੀ ਪਾਵਾਂਗੇ, ਗਰਮ ਮਸਾਲਾ, ਥੋੜੀ ਜਿਹੀ ਪਾਵਾਂਗੇ ਰੈੱਡ ਚਿੱਲੀ। ਔਰ ਅਸੀਂ ਇਹਨੂੰ ਹੁਣ ਕਰਾਂਗੇ ਗ੍ਰਾਈਂਡਰ ਦੇ ਉੱਪਰ ਮਿਕਸ। ਲਓ ਜੀ, ਅਸੀਂ ਗੈਸ ਜਲਾਇਆ ਔਰ ਇਹ ਜਿਹੜਾ ਅਸੀਂ ਮਿਕਸਰ ਤਿਆਰ ਕੀਤਾ ਸੀ ਵੇਸਣ ਦਾ ਘੋਲ, ਇਹ ਅਸੀਂ ਪਾਵਾਂਗੇ ਪਤੀਲੇ ਦੇ ਵਿੱਚ। ਇਹ ਅਸੀਂ ਮੋਟੇ-ਮੋਟੇ ਪਿਆਜ਼ ਕੱਟੇ ਸੀ, ਇਹ ਵੀ ਨਾਲ ਹੀ ਪਾ ਦਾਂਗੇ। ਇਹ ਪਾਵਾਂਗੇ ਦੋ ਸਾਬਤ ਮਿਰਚਾਂ। ਹੁਣ ਅਸੀਂ ਇਹਨੂੰ ਉਬਾਲਾਂਗੇ, ਮਤਲਬ ਰਿੰਨਣ ਰਿੱਝਣ ਵਾਸਤੇ ਰੱਖ ਦਾਂਗੇ। ਤੜਕਾ ਅਸੀਂ ਇਹਨੂੰ ਬਾਅਦ ਵਿੱਚ ਲਾਵਾਂਗੇ ਜੀ। ਔਰ ਇਹ ਢੱਕ ਦਿੰਨੇ ਆ, ਢੱਕ ਕੇ ਥੋੜੀ ਦੇਰ ਲਈ ਇਹਨੂੰ ਪਕਾਵਾਂਗੇ ਗਾੜਾ ਹੋਣ ਤੱਕ। ਕੜੀ ਸਾਡੀ ਰਿੱਝੇ ਪੈ ਚੁੱਕੀ ਹੈ ਔਰ ਗਾੜੀ ਹੋ ਗਈ ਹੈ, ਪਰ ਥੋੜੀ ਦੇਰ ਲਈ ਅਸੀਂ ਇਹਨੂੰ ਹੋਰ ਪਕਾਵਾਂਗੇ। ਓਨਾ ਚਿਰ ਕਰਦੇ ਹਾਂ ਅਸੀਂ ਇਹਦਾ ਤੜਕਾ ਤਿਆਰ। ਇਹਦੇ ਲਈ ਅਸੀਂ ਲਿਆ ਹੈ ਅਦਰਕ ਦਾ ਟੁਕੜਾ। ਸਾਡਾ ਮਤਲਬ ਅਸੀਂ ਥੋੜੇ ਹੀ ਦੋ ਤਿੰਨ ਮੈਂਬਰਾਂ ਵਾਸਤੇ ਹੀ ਬਣਾ ਰਹੇ ਹਾਂ ਕੜੀ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਵੇਖ ਸਕਦੇ ਹੋ, ਵੱਧ ਘੱਟ ਪਾ ਸਕਦੇ ਹੋ ਵੇਸਣ ਵੀ ਔਰ ਮਿਰਚਾਂ ਵੀ। ਇਹ ਅਸੀਂ ਦੋ ਮਿਰਚਾਂ ਲਈਆਂ, ਇਹਨੂੰ ਬਰੀਕ ਬਰੀਕ ਕੱਟ ਕਰ ਲਾਂਗੇ। ਔਰ ਅਦਰਕ ਵੀ ਅਸੀਂ ਬਰੀਕ ਬਰੀਕ ਕੱਟ ਕਰ ਲਵਾਂਗੇ। ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਕੜੀ ਪੱਤਾ ਪਾਉਣ ਦੇ ਨਾਲ। ਲਓ ਜੀ, ਸਾਡੀ ਕੜੀ ਰਿੱਝ ਚੁੱਕੀ ਹੈ ਔਰ ਸੰਘਣੀ ਹੋ ਗਈ। ਅਸੀਂ ਇਹਨੂੰ ਇਦਾਂ ਦੀ ਰੱਖਾਂਗੇ, ਜ਼ਿਆਦਾ ਸੰਘਣੀ ਨਹੀਂ ਕਰਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਪਕੌੜੇ।
ਔਰ ਥੋੜੀ ਦੇਰ ਲਈ ਹੋਰ ਪਕਾਵਾਂਗੇ ਇਹਨੂੰ। ਲਓ ਜੀ, ਹੁਣ ਅਸੀਂ ਲਾਵਾਂਗੇ ਤੜਕਾ। ਇਹਦੇ ਲਈ ਅਸੀਂ ਪਾਵਾਂਗੇ ਸਰਸੋਂ ਦਾ ਤੇਲ। ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ, ਜਿਹੜਾ ਵੀ ਘਰ 'ਚ ਤੁਸੀਂ ਵਰਤਦੇ ਹੋ। ਅਸੀਂ ਸਰਸੋਂ ਦਾ ਵਰਤਦੇ ਹਾਂ, ਇਸ ਕਰਕੇ ਸਰਸੋਂ ਦਾ ਤੇਲ ਹੀ ਪਾਵਾਂਗੇ। ਔਰ ਇਹਦੇ 'ਚ ਪਾਵਾਂਗੇ ਜੀਰਾ। ਇਹ ਅਸੀਂ ਅਦਰਕ ਔਰ ਹਰੀਆਂ ਮਿਰਚਾਂ ਜੋ ਲਈਆਂ ਸੀ, ਕੱਟੀਆਂ ਸੀ ਬਰੀਕ ਬਰੀਕ, ਉਹ ਪਾਵਾਂਗੇ। ਇਹ ਅਸੀਂ ਕੜੀ ਪੱਤੇ ਦੇ ਪੱਤੇ ਪਾਵਾਂਗੇ। ਤੜਕੇ ਦੇ ਵਿੱਚ ਹੀ ਭੁੰਨ ਲਵਾਂਗੇ ਇਹਨਾਂ ਨੂੰ। ਇਹਨਾਂ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਕੜੀ ਦੇ ਵਿੱਚ। ਜਿਹੜੇ ਮੇਰੇ ਭੈਣ ਭਰਾ ਵਰਤਦੇ ਉਹਨਾਂ ਨੂੰ ਪਤਾ ਹੈ ਇਹਦੇ ਟੇਸਟ ਬਾਰੇ, ਔਰ ਜਿਹੜੇ ਨਹੀਂ ਵਰਤਦੇ ਉਹ ਵੀ ਟਰਾਈ ਕਰਕੇ ਦੇਖਿਓ ਕਿਸ ਤਰ੍ਹਾਂ ਕੜੀ ਬਣਾਉਣ ਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ ਇਹਦਾ ਪੱਤਿਆਂ ਦਾ। ਥੋੜਾ ਜਿਹਾ ਬਰਾਊਨ ਕਰ ਲਵਾਂਗੇ ਅਸੀਂ ਇਹਨੂੰ, ਹਰੀਆਂ ਮਿਰਚਾਂ ਨੂੰ ਤੇ ਅਦਰਕ ਨੂੰ। ਨਾਲ ਹੀ ਪੱਤੇ ਫਰਾਈ ਹੋ ਜਾਣਗੇ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਰੈੱਡ ਚਿੱਲੀ, ਕਸ਼ਮੀਰੀ ਮਿਰਚ ਹੈ ਜੀ, ਦੇਗੀ ਮਿਰਚ ਜਿਹਨੂੰ ਆਪਾਂ ਕਹਿੰਦੇ ਹਾਂ। ਇਹਦੇ ਨਾਲ ਕਲਰ ਬੜਾ ਸੋਹਣਾ ਬਣ ਜਾਂਦਾ ਸਬਜ਼ੀ ਦਾ। ਹੁਣ ਅਸੀਂ ਗੈਸ ਕਰ ਦਿਆਂਗੇ ਬੰਦ। ਅਸੀਂ ਤੜਕਾ ਪਾ ਦਿਆਂਗੇ ਇਹਦੇ ਵਿੱਚ ਕੜੀ 'ਚ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਕਲਰ ਆਇਆ ਹੈ ਕੜੀ ਦਾ। ਲਓ ਜੀ, ਰੈਡੀ ਹੈ ਜੀ ਸਾਡੀ ਪਕੌੜਿਆਂ ਵਾਲੀ ਕੜੀ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਕਲਰ ਆਇਆ ਔਰ ਬਹੁਤ ਹੀ ਵਧੀਆ ਲੱਗ ਰਹੀ ਹੈ। ਇਸ ਤਰੀਕੇ ਨਾਲ ਬਹੁਤ ਟੇਸਟੀ ਬਣਦੀ ਹੈ ਕੜੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਰੈਸਿਪੀ। ਵੀਡੀਓ ਵੇਖਣ ਲਈ thank you ਜੀ।